ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਆਪਾਂ ਵੀ ਫੁੱਲ ਮਜ਼ੇ 'ਚ ਆ। ਜਦੋਂ ਹੀ ਨੈਟ ਔਨ ਕਰੋ, ਕੋਈ ਨਾ ਕੋਈ ਵੀਡੀਓ ਸਾਹਮਣੇ ਆ ਜਾਂਦੀ ਆ, viral Vada pav, viral Vada pav. ਤੇ ਮੇਰੇ ਦਿਮਾਗ 'ਚ ਕਿੰਨੇ ਦਿਨਾਂ ਦਾ ਸੀ ਵੀ ਆਪਾਂ ਇਹਨੂੰ ਘਰੇ ਹੀ ਬਣਾਈਏ ਤੇ ਤੁਹਾਨੂੰ ਵੀ ਸਿਖਾਈਏ ਵੀ ਇਹ ਹੈ ਕੀ ਚੀਜ਼ viral Vada pav। ਲੋ ਜੀ, ਕੱਲ ਮੈਂ ਸਮਾਨ ਲੈ ਕੇ ਆਈ ਸੀ ਵੜਾ ਪਾਓ ਬਣਾਉਣ ਲਈ ਸਮਾਨ, ਤੇ ਸਮਾਨ ਵੀ ਕਾਹਦਾ ਲੈ ਕੇ ਆਣਾ ਸੀ, ਇੱਕ ਪਾਓ ਪਾਓ ਲੈ ਕੇ ਆਣੇ ਸੀ, ਬਾਕੀ ਤਾਂ ਆਪਾਂ ਸਮਾਨ ਘਰੋਂ ਕੱਢ ਕੁੱਢ ਲੈਣਾ ਸੀ। ਚਲੋ ਜੀ, ਅੱਜ ਆਪਾਂ ਤੁਹਾਨੂੰ ਸਿਖਾਉਂਦੇ ਆ ਵੜਾ ਪਾਓ ਬਣਾਉਣਾ ਤੇ ਨਾਲ ਹੀ ਆਪਾਂ ਤੁਹਾਨੂੰ ਦੱਸਾਂਗੇ ਵੀ ਘਰੇ ਇਹ ਕਿੰਨੇ ਰੁਪਈਏ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਬਣਾਉਂਦੇ ਆ ਜੀ ਆਪਾਂ ਹਰੀ ਚਟਨੀ, ਜਿਹਦੇ ਵਾਸਤੇ ਲਿਆ ਜੀ ਅਸੀਂ ਧਨੀਆ, ਜਿਹੜਾ ਸਬਜ਼ੀ ਦੇ ਨਾਲ ਸਾਨੂੰ ਫ੍ਰੀਓ ਮਿਲ ਗਿਆ ਸੀ। ਇਹਨੂੰ ਚੰਗੇ ਪਾਣੀ ਨਾਲ ਧੋ ਸਵਾਰ ਕੇ ਆਪਾਂ ਕੱਢ ਲੈਣਾ ਮਿਕਸੀ ਦੇ ਜਾਰ ਦੇ ਵਿੱਚ। ਨਾਲ ਹੀ ਲਿਆ ਆਪਾਂ ਪੁਦੀਨਾ, ਜਿਹੜਾ ਆਪਾਂ ਆਪਣੇ ਘਰੋਂ ਗਮਲੇ ਚੋਂ ਹੀ ਪੱਟ ਲਿਆ ਸੀ, ਤੇ ਨਾਲ ਹੀ ਆ ਹਰੀ ਮਿਰਚ ਜਿਹੜੀ ਉਹ ਵੀ ਫ੍ਰੀਓ ਲਈ ਸੀ ਆਪਾਂ ਸਬਜ਼ੀ ਨਾਲ। ਫਿਰ ਆਪਾਂ ਪਾਣਾ ਜੀ ਇਹਦੇ ਵਿੱਚ ਨਮਕ ਤੇ ਨਾਲ ਹੀ ਪਾਣਾ ਹੈ ਖੱਟਾ ਕਰਨ ਲਈ ਆਮਚੂਰ ਤੇ ਮਿੱਠਾ ਕਰਨ ਲਈ ਭੋਰਾ ਕੁ ਪਾਣੀ ਆਪਾਂ ਚੀਨੀ। ਤੇ ਇਹਨੂੰ ਦਵਾਣਾ ਜੀ ਹੁਣ ਆਪਾਂ ਮਿਕਸੀ ਦੇ ਵਿੱਚ ਵਧੀਆ ਜਿਹਾ ਗੇੜਾ, ਤੇ ਚੈੱਕ ਕਰਦੇ ਰਹੀਓ ਇਹਨੂੰ ਨਾਲ ਨਾਲ, ਕਿਉਂਕਿ ਇਹ ਜਿਹੜੀ ਇਹਦੀ ਚਟਨੀ ਹੁੰਦੀ ਆ ਇਹ ਜ਼ਿਆਦਾ ਗਾੜੀ ਨਹੀਂ ਹੁੰਦੀ, ਇਸ ਲਈ ਤੁਹਾਨੂੰ ਲੱਗਿਆ ਵੀ ਇਹ ਜ਼ਿਆਦਾ ਗਾੜੀ ਹੋ ਰਹੀ ਆ ਤਾਂ ਤੁਸੀਂ ਇਹਦੇ ਵਿੱਚ ਪਾਣੀ ਵੀ ਪਾ ਸਕਦੇ ਹੋ। ਪਾਣੀ ਪਾ ਕੇ ਤੁਸੀਂ ਇਹਨੂੰ ਫਿਰ ਦੁਬਾਰਾ ਗੇੜਾ ਲਵਾ ਦੇਣਾ। ਲੋ ਜੀ, ਚਟਨੀ ਸਾਡੀ ਹੋ ਜਾਣੀ ਹੈ ਤਿਆਰ। ਤੇ ਪਿੱਛੇ ਸਾਡਾ ਕੁੱਕਰ ਮਾਰਦਾ ਪਿਆ ਸੀਟੀਆਂ, ਜਿਹਦੇ 'ਚ ਆਲੂ ਉਬਲਣੇ ਰੱਖੇ ਹੋਏ ਆ। ਫਿਰ ਆਪਾਂ ਕਰਦੇ ਹਾਂ ਜੀ ਹੁਣ ਦੂਜੀ ਚਟਨੀ ਦੀ ਤਿਆਰੀ। ਇਹਦੇ ਵਾਸਤੇ ਸਾਨੂੰ ਚਾਹੀਦਾ ਜੀ ਨਾਰੀਅਲ ਦੀ ਠੁੱਠੀ, ਜਿਹਨੂੰ ਆਪਾਂ ਨਾਰੀਅਲ, ਸੁੱਕਾ ਨਾਰੀਅਲ ਵੀ ਕਹਿ ਸਕਦੇ ਹਾਂ, ਤੇ ਨਾਲ ਹੀ ਚਾਹੀਦਾ ਸਾਨੂੰ ਲਸਣ। ਨਾਰੀਅਲ ਜਿਹੜਾ ਮੈਂ ਪੰਦਰਾਂ ਰੁਪਈਆਂ ਦਾ ਲੈ ਕੇ ਆਈ ਸੀ, ਪਰ ਇਹਦੇ ਵਿੱਚ ਅੱਧਾ ਹੀ ਪਾਇਆ, ਇਸ ਲਈ ਆਪਾਂ ਅੱਠ ਰੁਪਏ ਦਾ ਹਿਸਾਬ ਲਾ ਲੈਂਦੇ ਆ ਵੀ ਅੱਠ ਰੁਪਏ ਦਾ ਨਾਰੀਅਲ ਪੈ ਗਿਆ। ਲੋ ਜੀ, ਲਸਣ ਪਾਇਆ ਜੀ ਆਪਾਂ ਪੰਜਾਂ ਰੁਪਈਆਂ ਦਾ ਆਪਾਂ ਲਸਣ ਪਾਤਾ ਜੀ। ਫਿਰ ਉਸ ਤੋਂ ਬਾਅਦ ਇਹਨੂੰ ਕੱਟ ਵੱਢ ਕੇ ਚੰਗੀ ਤਰ੍ਹਾਂ ਆਪਾਂ ਕਰ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ ਰੋਸਟ। ਆਪਾਂ ਲੈਣਾ ਜੀ ਇਹਨੂੰ ਬਿਨਾਂ ਤੇਲ ਤੇ ਬਿਨਾਂ ਘਿਓ ਤੋਂ, ਹਲਕਾ ਜਿਹਾ ਪਾ ਕੇ ਇਹਦੇ ਵਿੱਚ ਤੇ ਆਪਾਂ ਇਹਨੂੰ ਘੁਮਾ ਫਿਰਾ ਦੇਣਾ। ਫਿਰ ਉਸ ਤੋਂ ਬਾਅਦ ਪਾਣੀ ਆ ਜੀ ਆਪਾਂ ਦੋ ਸੁੱਕੀਆਂ ਲਾਲ ਮਿਰਚਾਂ ਤੇ ਨਾਲ ਹੀ ਆਪਾਂ ਪਾਣੀ ਆ ਕਸ਼ਮੀਰੀ ਲਾਲ ਮਿਰਚ, ਜਿਹੜੀ ਮਿਕਸੀ 'ਚ ਗੇੜਾ ਦਵਾਉਣ ਲੱਗਿਆ ਪਾਣੀ ਆ, ਕਿਤੇ ਗੈਸ ਤੇ ਭਾਂਡੇ ਰੱਖੇ ਤੇ ਨਾ ਪਾ ਦਿਓ, ਹੋਰ ਗਵਾਂਢੀ ਕਹਿਣ ਪਤਾ ਨਹੀਂ ਕਿਹੜੇ ਭੂਤ ਕੱਢਦੀ ਫਿਰਦੀ ਆ ਮਿਰਚਾਂ ਸਾੜ ਕੇ। ਲੋ ਜੀ, ਇਹ ਕੰਮ ਹੋ ਗਿਆ, ਆਪਣੀ ਚਟਨੀ ਵੀ ਤਿਆਰ ਹੋ ਗਈ। ਲੋ ਜੀ, ਹੁਣ ਆਪਾਂ ਲੈਣਾ ਜੀ ਬੇਸਣ, ਤੇ ਬੇਸਣ ਦੇ ਵਿੱਚ ਆਪਾਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲੂਆ ਜਿਹਾ ਤਿਆਰ ਕਰ ਲੈਣਾ। ਫਿਰ ਆਪਾਂ ਪਾਣਾ ਜੀ ਇਹਦੇ ਵਿੱਚ ਨਮਕ, ਨਾਲ ਹੀ ਪਾਣੀ ਸੀ ਮਿਰਚ ਤੇ ਨਾਲ ਹੀ ਪਾਈ ਸੀ ਮੈਂ ਹਲਦੀ, ਥੋੜਾ ਪੀਲਾਪਨ ਕਰਨ ਲਈ। ਲੋ ਜੀ, ਇਧਰੋਂ ਆਪਾਂ ਹੁਣ ਕਰਦੇ ਹਾਂ ਤੜਕੇ ਦੀ ਤਿਆਰੀ। ਇਹਦੇ ਵਾਸਤੇ ਆਪਾਂ ਲਿਆ ਜੀ ਤੇਲ, ਤੇਲ ਦੇ ਵਿੱਚ ਪਾਇਆ ਜੀ ਆਪਾਂ ਪਿਆਜ਼, ਅਦਰਕ ਤੇ ਲਸਣ ਦਾ ਪੇਸਟ ਸੀ, ਇਹ ਤੁਸੀਂ ਬਣਿਆ ਬਣਾਇਆ ਵਾਲਾ ਪੇਸਟ ਵੀ ਪਾ ਸਕਦੇ ਹੋ, ਮੈਂ ਤਾਂ ਇਹ ਆਪ ਤਿਆਰ ਕੀਤਾ ਸੀ। ਫਿਰ ਆਪਾਂ ਇਹਦੇ ਵਿੱਚ ਪਾਣਾ ਜੀ ਨਮਕ, ਮਿਰਚ, ਗਰਮ ਮਸਾਲੇ ਜਿਹੜੇ ਵੀ ਪਏ ਹੋਏ ਪਾ ਲਿਓ। ਲੋ ਜੀ, ਆਹ ਆਲੂਆਂ ਨੂੰ ਹੱਥਾਂ ਨਾਲ ਹੀ ਮਿੱਧ ਮਿੱਧ ਕੇ ਵਿੱਚ ਪਾ ਲਓ। ਲੋ ਜੀ, ਇਹਨੂੰ ਘੁਮਾ ਫਿਰਾ ਦਿਓ। ਫਿਰ ਆਂਦੀ ਹੈ ਜੀ ਤੜਕੇ ਦੀ ਵਾਰੀ। ਹੁਣ ਇਹਨੂੰ ਆਪਾਂ ਤੜਕੇ ਨੂੰ ਪਹਿਲਾਂ ਵੀ ਪਾ ਸਕਦੇ ਸੀਗੇ ਪਿਆਜ਼ਾਂ ਤੋਂ, ਪਰ ਜਿਹੜਾ ਆਹ ਸਵਾਦ ਆ ਤੜਕੇ ਦਾ ਇਹ ਇਸ ਤਰ੍ਹਾਂ ਨਹੀਂ ਮਿਲ ਸਕਦਾ। ਲੋ ਜੀ, ਇਹਦੇ ਵਿੱਚ ਆਪਾਂ ਪਾਇਆ ਜੀ ਤੇਲ, ਤੇਲ ਦੇ ਵਿੱਚ ਪਾਈ ਰਾਈ ਤੇ ਨਾਲ ਹੀ ਪਾਣੇ ਆ ਜੀ ਆਪਾਂ ਕੜੀ ਪੱਤਾ। ਇਹਨੂੰ ਚੰਗੀ ਤਰ੍ਹਾਂ ਵਿੱਚ ਗੇੜਾ ਜਿਹਾ ਦਵਾ ਕੇ ਆਲੂਆਂ ਦੇ ਵਿੱਚ ਮਿਕਸ ਕਰ ਦੇਣਾ।
ਹੁਣ ਹੱਥਾਂ ਨੂੰ ਲਾ ਕੇ ਘਿਓ ਐਦਾਂ ਦੇ ਗੋਲੇ ਜਿਹੇ ਵੱਟ ਕੇ ਰੱਖ ਲੈਣੇ ਆ ਤੁਸੀਂ ਆਲੂਆਂ ਦੇ, ਤੇ ਨਾਲ ਹੀ ਬੇਸਨ ਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਦੇਣਾ ਤੁਸੀਂ ਤੇਲ ਦੇ ਵਿੱਚ ਫਰਾਈ। ਲੋ ਜੀ, ਕੜਾਈ ਮੇਰੀ ਹੈਗੀ ਹੈ ਫੇਵਰੇਟ, ਆਪਾਂ ਇਹ ਕੜਾਈ ਸਿੱਟ ਨਹੀਂ ਸਕਦੇ। ਕੜਾਈ ਕੜਾਈ ਤੇ ਕਮੈਂਟ ਕਮੈਂਟ ਕਰਨ ਵਾਲੇ ਜਾਂ ਤਾਂ ਮੈਨੂੰ ਇੱਕ ਕੜਾਈ ਗਿਫਟ ਕਰ ਦੇਣ, ਨਹੀਂ ਤਾਂ ਮੈਨੂੰ ਆਹ ਕੜਾਈ ਨੂੰ ਸਾਫ਼ ਕਰਨ ਦਾ ਤਰੀਕਾ ਦੱਸ ਦੇਣ। ਲੋ ਜੀ, ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਤਲਾਫ ਲਾ ਦੇਣਾ। ਲੋ ਜੀ, ਫਿਰ ਆਪਾਂ ਲਈਆਂ ਚਾਰ ਕੁ ਮਿਰਚਾਂ। ਆ ਮਿਰਚਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਆਪਣੇ ਤੇਲ ਦੇ ਵਿੱਚ ਗੇੜਾ ਜਿਹਾ ਲਵਾ ਦੇਣਾ, ਤੇ ਇਸ ਤੋਂ ਪਹਿਲਾਂ ਮਿਰਚਾਂ ਆਪ ਛਲੰਗਾ ਮਾਰਦੀਆਂ ਬਾਹਰ ਆਣ, ਇਹਨਾਂ ਨੂੰ ਚੰਗੀ ਤਰ੍ਹਾਂ ਫਟਾਫਟ ਕੱਢ ਲੈਣਾ। ਲੋ ਜੀ, ਹੁਣ ਲਿਆ ਆਪਾਂ ਪਾਓ। ਇਹ ਪਾਓ ਮੈਂ ਲਏ ਸੀ, ਚਾਲੀ ਰੁਪਏ ਦਾ ਪੈਕਟ ਲੈ ਕੇ ਆਈ ਸੀ, ਜਿਹਦੇ ਵਿੱਚ ਛੇ ਪਾਓ ਸੀਗੇ। ਲੋ ਜੀ, ਆਪਾਂ ਪਾਓ ਲਿਆ ਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਲਾਣੀ ਆ ਜੀ ਹਰੀ ਚਟਨੀ, ਕਿਉਂਕਿ ਅਸੀਂ ਪੰਜਾਬੀ ਹੁੰਨੇ ਆ ਤੇ ਅਸੀਂ ਤਾਂ ਚਟਨੀ ਰੱਜ ਰੱਜ ਕੇ ਲਾਵਾਂਗੇ। ਲੋ ਜੀ, ਫਿਰ ਆਪਾਂ ਲਾਇਆ ਜੀ, ਆਪਾਂ ਪਾਇਆ ਦੂਸਰਾ ਜਿਹੜਾ ਆਪਾਂ ਮਸਾਲਾ ਜਿਹਾ ਤਿਆਰ ਕੀਤਾ ਸੀਗਾ, ਸੀਕਰੇਟ ਮਸਾਲਾ। ਤੇ ਹੁਣ ਤਾਂ ਕਾਹਦਾ ਸੀਕਰੇਟ ਰਹਿ ਗਿਆ, ਹੁਣ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ। ਲੋ ਜੀ, ਆਪਾਂ ਹੁਣ ਇਹਦੇ ਵਿੱਚ ਭਰ ਦੇਣਾ ਜੀ ਆਪਾਂ ਆਲੂਆਂ ਦੀ ਜਿਹੜੀ ਟਿੱਕੀ ਜੀ ਤਿਆਰ ਕੀਤੀ ਸੀ, ਲੱਡੂ ਜਿਹਾ ਜਿਹੜਾ ਤਿਆਰ ਕੀਤਾ ਸੀਗਾ, ਉਹ ਪਾ ਲੈਣਾ। ਫਿਰ ਆਪਣੀ ਇਹ ਤੁਹਾਡੀ ਮਰਜ਼ੀ ਆ, ਇਹ ਆਪਸ਼ਨਲ ਹੈ, ਤੁਸੀਂ ਤਲਣਾ ਹੋਇਆ ਤਲ ਲਿਓ, ਨਹੀਂ ਤਾਂ ਤੁਸੀਂ ਨਹੀਂ ਤਲਣਾ ਤੇ ਛੱਡੋ ਪਰੇ। ਲੋ ਜੀ, ਆਹ ਦੇਖੋ ਸਾਡੀ ਹੁਣ ਵੜਾ ਪਾਓ ਕਿੱਡੇ ਸੋਹਣੇ ਬਣ ਕੇ ਤਿਆਰ ਹੋਏ ਨੇ। ਸੋਹਣੀ ਜੀ ਪਲੇਟ ਵਿੱਚ ਮੈਂ ਕੱਢੇ, ਨਾਲ ਹੀ ਰੱਖੀ ਸੀ ਮੈਂ ਆਹ ਸੋਹਣੀ ਜੀ ਚਟਨੀ। ਤੇ ਕੁੱਲ ਮਿਲਾ ਕੇ ਸਾਡਾ ਜਿਹੜਾ ਖਰਚਾ ਆਇਆ ਛੇ ਪੀਸ ਬਣਾਉਣ ਤੇ ਨੱਬੇ ਕੁ ਰੁਪਏ ਦਾ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਤੇ ਮਿਹਨਤ ਮੈਂ ਵਿੱਚ ਜੋੜੀ ਨਹੀਂ ਹੈਗੀ, ਕਿਉਂਕਿ ਮਿਹਨਤ ਦਾ ਮੁੱਲ ਉਦੋਂ ਪੈਣਾ ਜਦੋਂ ਤੁਸੀਂ ਲਾਈਕ ਤੇ ਕਮੈਂਟ ਕਰਨੇ ਆ ਤੇ ਘਰਦਿਆਂ ਨੇ ਕਹਿਣਾ ਵਾਹ ਵਾਹ, ਬੜੀ ਸਵਾਦ ਚੀਜ਼ ਬਣੀ ਹੈ। ਲੋ ਜੀ, ਤੁਸੀਂ ਵੀ ਬਣਾਓ ਜੀ, ਖਾਓ ਜੀ, ਤੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ।